ਸਤਿ ਸ਼੍ਰੀ ਅਕਾਲ, dainiksavera ਟੀਵੀ ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਪ੍ਰਿਆਂਸ਼ੂ। ਪ੍ਰਸਿੱਧ punjabi ਗਾਇਕ Diljit dosanjh ਅੱਜ ਕੱਲ੍ਹ ਆਪਣੇ ਦਿਲੂਮੀਨਾਟੀ ਟੂਰ ਨੂੰ ਲੈ ਕੇ ਕਾਫੀ ਸੁਰਖੀਆਂ ਦੇ ਵਿੱਚ ਹਨ। ਕਹਿ ਸਕਦੇ ਹਾਂ ਕਿ ਇੰਡੀਆ ਟੂਰ ਨੂੰ ਲੈ ਕੇ ਸਭ ਤੋਂ ਜ਼ਿਆਦਾ ਸੁਰਖੀਆਂ ਦੇ ਵਿੱਚ ਬਣੇ ਹੋਏ ਹਨ, ਕਿਉਂਕਿ ਇਸ ਇੰਡੀਆ ਟੂਰ ਦੇ ਕਾਰਨ ਹੀ ਅਸੀਂ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਹੀ ਇਸ ਦੀ ਘੋਸ਼ਣਾ ਹੁੰਦੀ ਹੈ, ਨਾਲ ਹੀ ਨਾਲ ਧੜਾਧੜ ਇਸ ਦੀਆਂ ਟਿਕਟਾਂ ਜੋ ਨੇ ਵਿਕਣੀਆਂ ਸ਼ੁਰੂ ਹੋ ਜਾਂਦੀਆਂ ਹਨ। ਲੇਕਿਨ ਉੱਥੇ ਹੀ ਜੇਕਰ ਗੱਲ ਕਰੀਏ ਤਾਂ ਇਸ ਟੂਰ ਦਾ ਪਹਿਲਾ ਜੋ ਸ਼ੋਅ ਹੋਣ ਜਾ ਰਿਹਾ ਹੈ, ਉਹ ਦਿੱਲੀ ਦੇ ਵਿੱਚ 26 ਅਕਤੂਬਰ ਨੂੰ ਹੋਣ ਜਾ ਰਿਹਾ ਹੈ, ਜਿਸ ਨੂੰ ਲੈ ਕੇ ਦਿੱਲੀ ਪੁਲਿਸ ਵੱਲੋਂ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਇੱਕ ਚੇਤਾਵਨੀ ਜਾਰੀ ਕੀਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਚੇਤਾਵਨੀ ਦੇ ਵਿੱਚ ਦਿੱਲੀ ਪੁਲਿਸ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਕਹਿ ਰਹੀ ਹੈ ਕਿ ਜਿਸ ਤਰ੍ਹਾਂ ਕਿ ਅਸੀਂ ਜਾਣਦੇ ਹਾਂ ਕਿ ਤੜਾਤੜ ਟਿਕਟਾਂ ਵਿਕ ਰਹੀਆਂ ਹਨ Diljit dosanjh ਦੇ ਇਸ ਸ਼ੋਅ ਦੀਆਂ, ਤੇ ਇਸੇ ਨੂੰ ਲੈ ਕੇ ਦਿੱਲੀ ਪੁਲਿਸ ਵੱਲੋਂ ਇਹ ਚੇਤਾਵਨੀ ਜਾਰੀ ਕੀਤੀ ਗਈ ਹੈ ਕਿ ਕਿਤੇ ਇਸ ਸ਼ੋਅ ਦੀਆਂ ਟਿਕਟਾਂ ਖਰੀਦਣ ਲੱਗਿਆ ਕਿਸੇ ਸਕੈਮ ਦੇ ਵਿੱਚ ਨਾ ਫਸ ਜਾਣਾ, ਆਪਣਾ ਬੈਂਡ ਨਾ ਵਜਵਾ ਲੈਣਾ, ਕਿਸੇ ਵੀ ਲਿੰਕ ਦੇ ਉੱਤੇ ਕਲਿੱਕ ਕਰਕੇ ਆਪਣੇ ਪੈਸੇ ਇੱਧਰ ਉੱਧਰ ਨਾ ਕਰਵਾ ਲੈਣਾ। ਤਾਂ ਇੱਕ ਬਹੁਤ ਹੀ ਵੱਡੀ ਅਸੀਂ ਕਹਿ ਸਕਦੇ ਹਾਂ ਦਿੱਲੀ ਪੁਲਿਸ ਵੱਲੋਂ ਚੇਤਾਵਨੀ ਹੈ ਜਾਰੀ ਕੀਤੀ ਗਈ ਹੈ, ਕਿਉਂਕਿ ਅਸੀਂ ਜਾਣਦੇ ਹਾਂ ਕਿ ਅੱਜ ਕੱਲ੍ਹ ਆਨਲਾਈਨ ਸਕੈਮਸ ਦਾ ਕਿੰਨਾ ਸੁਰਖੀਆਂ ਦੇ ਵਿੱਚ ਮਾਮਲਾ ਰਹਿੰਦਾ ਹੈ ਅਤੇ ਇਹੋ ਜਿਹੇ ਜਦ ਵੱਡੇ ਸ਼ੋਅ, ਵੱਡੇ ਕੰਸਰਟਸ ਆਪਣੇ ਇੰਡੀਆ ਦੇ ਵਿੱਚ ਹੁੰਦੇ ਹਨ ਤਾਂ ਇਹੋ ਜਿਹੇ ਆਨਲਾਈਨ ਸਕੈਮਰਸ ਜੋ ਨੇ ਉਹ ਆਪਣੀ ਚਰਮ ਤੇ ਹੁੰਦੇ ਹਨ ਅਤੇ ਵੱਧ ਤੋਂ ਵੱਧ ਜੋ ਹੈ ਸਕੈਮਿੰਗ ਕਰਨ ਦੀ ਕੋਸ਼ਿਸ਼ ਕਰਦੇ ਹਨ। ਲੇਕਿਨ ਵੱਡੀ ਚੇਤਾਵਨੀ ਜਾਰੀ ਕੀਤੀ ਗਈ ਹੈ ਦਿੱਲੀ ਪੁਲਿਸ ਵੱਲੋਂ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਅਤੇ ਲੋਕਾਂ ਨੂੰ ਸਾਵਧਾਨ ਕੀਤਾ ਗਿਆ ਹੈ, ਜਾਗਰੂਕ ਕੀਤਾ ਗਿਆ ਹੈ ਇਹਨਾਂ ਸਕੈਮਰਸ ਦੇ ਖਿਲਾਫ ਅਤੇ ਕਿਹਾ ਗਿਆ ਹੈ ਕਿ गाने सुनने के चक्कर में किसी भी लिंक पर क्लिक करके टिकट के लिए पैसे पूसे देकर अपनी बैंड ना बजवा लेना, ਲਿੰਕ ਵੈਰੀਫਾਈ ਕਰਨਾ। ਤਾਂ ਬਹੁਤ ਵੱਡੀ ਚੇਤਾਵਨੀ ਹੈ ਦਿੱਲੀ ਪੁਲਿਸ ਵੱਲੋਂ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਦਿੱਤੀ ਗਈ ਹੈ ਅਤੇ ਕਹਿ ਸਕਦੇ ਹਾਂ ਕਿ Diljit dosanjh ਦੇ ਇਸ ਦਿਲੂਮੀਨਾਟੀ ਟੂਰ ਨੂੰ ਲੈ ਕੇ ਲੋਕਾਂ ਦੇ ਵਿੱਚ ਖਾਸਾ ਅਸੀਂ ਕਹਿ ਸਕਦੇ ਹਾਂ ਕਿ ਚਾਅ ਹੈ ਅਤੇ ਲੋਕ ਦੜਾ ਦੜ ਇਸ ਦੀਆਂ ਟਿਕਟਾਂ ਖਰੀਦ ਰਹੇ ਹਨ। ਮਹਿੰਗੀ ਤੋਂ ਮਹਿੰਗੀ ਜੋ ਫਸਟ ਅਸੀਂ ਕਹਿ ਸਕਦੇ ਹਾਂ ਕਿ ਫਸਟ ਰੈਂਕ ਦੀ ਜੋ ਟਿਕਟਸ ਹੈਗੀਆਂ ਨੇ, ਉਹ ਵੀ ਧੜਾ ਧੜ ਵਿਕ ਰਹੀਆਂ ਨੇ ਅਤੇ ਪੂਰੇ ਇੰਡੀਆ ਦੇ ਵਿੱਚ ਇਹ ਜੋ ਟੂਰ ਹੋਣ ਜਾ ਰਿਹਾ ਹੈ, ਇਸ ਦੀਆਂ ਜ਼ਿਆਦਾਤਰ ਟਿਕਟਾਂ ਤੇ ਵਿਕ ਚੁੱਕੀਆਂ ਹਨ ਅਤੇ ਜ਼ਿਆਦਾਤਰ ਕੰਸਰਟ ਹਾਲ ਹੁਣ ਤੱਕ ਸੋਲਡ ਆਊਟ ਵੀ ਹੋ ਚੁੱਕੇ ਹਨ। ਤਾਂ ਕਹਿ ਸਕਦੇ ਹਾਂ ਕਿ Diljit dosanjh ਇੱਕ ਇਹੋ ਜਿਹਾ ਪ੍ਰਸਿੱਧ punjabi ਗਾਇਕ ਹੈ ਜਿਸਨੇ ਆਪਣੇ ਨਾਂ ਦਾ ਜੋ ਡੰਕਾ ਹੈ ਉਹ ਕੇਵਲ ਦੇਸ਼ ਦੇ ਵਿੱਚ ਹੀ ਨਹੀਂ ਬਲਕਿ ਵਿਦੇਸ਼ਾਂ ਦੇ ਵਿੱਚ ਵੀ ਦੂਸਰੇ ਵਿਦੇਸ਼ੀ ਗਾਇਕਾਂ ਦੇ ਨਾਲ ਮਿਲ ਕੇ ਜੋ ਕਲਾਬ ਕੀਤੇ ਹਨ, ਉਹਨਾਂ ਦੇ ਨਾਲ ਵੀ ਆਪਣੇ ਨਾਂ ਦਾ ਡੰਕਾ ਜੋ ਹੈ ਵਿਦੇਸ਼ਾਂ ਦੇ ਵਿੱਚ ਵੀ ਵਜਾਇਆ ਹੈ ਅਤੇ ਅੱਜ ਦੇ ਜ਼ਮਾਨੇ 'ਚ, ਅੱਜ ਦੇ ਦੌਰ 'ਚ ਸਭ ਤੋਂ ਪ੍ਰਸਿੱਧ punjabi ਗਾਇਕ Diljit dosanjh ਬਣ ਕੇ ਸਾਹਮਣੇ ਆਏ ਹਨ। ਲੇਕਿਨ ਉੱਥੇ ਹੀ ਉਹਨਾਂ ਦੇ ਇਸ ਲੋਕ ਪ੍ਰਚਲਿਤ ਦਿਲੂਮੀਨਾਟੀ ਟੂਰ ਦਾ ਇੰਡੀਆ ਦੇ ਵਿੱਚ ਆਉਣਾ ਅਤੇ ਇਸ ਟੂਰ ਦੇ ਦੌਰਾਨ ਹੀ 26 ਅਕਤੂਬਰ ਨੂੰ ਤੁਹਾਨੂੰ ਦੱਸ ਦਈਏ ਕਿ ਦਿੱਲੀ ਦੇ ਵਿੱਚ ਇਸ ਦਾ ਪਹਿਲਾ ਸ਼ੋਅ ਹੋਣ ਜਾ ਰਿਹਾ ਹੈ, ਜਿਸ ਨੂੰ ਲੈ ਕੇ ਦਿੱਲੀ ਪੁਲਿਸ ਵੱਲੋਂ ਇਹ ਜੋ ਵਾਰਨਿੰਗ ਹੈ, ਇਹ ਜੋ ਚੇਤਾਵਨੀ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਜਾਰੀ ਕੀਤੀ ਗਈ ਹੈ। ਤਾਂ ਕਹਿ ਸਕਦੇ ਹਾਂ ਕਿ ਦਿੱਲੀ ਪੁਲਿਸ ਲੋਕਾਂ ਲਈ ਸੁਚੇਤ ਹੈ ਅਤੇ ਲੋਕਾਂ ਨੂੰ ਆਪਣੇ ਲਈ ਸੁਚੇਤ ਹੋਣਾ ਚਾਹੀਦਾ ਹੈ ਅਤੇ ਇਸ ਟੂਰ ਨੂੰ ਲੈ ਕੇ ਜਿਸ ਤਰ੍ਹਾਂ ਕਿ ਦਿੱਲੀ ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਕੈਮਰਸ ਆਪਣੀ ਜੋ ਨੇ ਪੂਰੀ ਕੋਸ਼ਿਸ਼ ਕਰ ਰਹੇ ਹਨ ਲੋਕਾਂ ਤੋਂ ਸਕੈਮ ਕਰਨ ਦੀ, ਇਸ ਸ਼ੋਅ ਦੀ ਟਿਕਟਾਂ ਦਵਾਉਣ ਦੇ ਲਈ। ਇਸ ਕਰਕੇ ਜ਼ਰੂਰਤ ਹੈ ਸੁਚੇਤ ਰਹਿਣ ਦੀ ਅਤੇ ਕਿਸੇ ਵੀ ਲਿੰਕ ਦੇ ਉੱਤੇ ਕਲਿੱਕ ਨਾ ਕਰਨ ਦੀ, ਕਿਉਂਕਿ ਅਸੀਂ ਕਹਿ ਸਕਦੇ ਹਾਂ ਕਿ ਜ਼ਿਆਦਾਤਰ ਸ਼ੋਅ ਸੋਲਡ ਆਊਟ ਹੋ ਚੁੱਕੇ ਹਨ ਅਤੇ ਹੁਣ ਟਿਕਟਾਂ ਮਿਲਣੀਆਂ ਇਸ ਸ਼ੋਅ ਦੀਆਂ ਕਾਫੀ ਮੁਸ਼ਕਿਲ ਬਣੀਆਂ ਹੋਈਆਂ ਹਨ। ਇਸ ਕਰਕੇ ਜੋ ਦਿੱਲੀ ਪੁਲਿਸ ਵੱਲੋਂ ਕਿਹਾ ਗਿਆ ਹੈ, ਉਸ ਨੂੰ ਜ਼ਰੂਰ ਮੰਨਣਾ ਚਾਹੀਦਾ ਹੈ। ਅਤੇ ਇਸ ਦੇ ਬਾਰੇ ਤੁਹਾਡੇ ਕੀ ਖਿਆਲ ਹਨ, ਸਾਨੂੰ ਸੋਸ਼ਲ ਮੀਡੀਆ ਤੇ ਵਿਚਾਰ ਜ਼ਰੂਰ ਸਾਨੂੰ ਦੱਸਣਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।